ਐਕਸ਼ਨ ਕੀਉਣ ਲਈ ਬੋਰਡ ਦੇ ਸੱਤੇ ਆਜਨੇ ਤੇ 2124 ਮੁਤਾਬਿਕ 17 ਮਕਰ ਸੰਪਤਨਾਂਕ ਸਾਹਿਬ 5599 ਜਿਹੜੇ ਕੌਂਸਲ ਸભ્ય ਕੇ ਪੰਜ ਸਿੰਘ ਸਰਵਾਨ ਦੀ ਗੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਹਿਤ ਤੋਂ ਮੇਕੇ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅੱਜ ਲੋਕ ਬਾਜ਼ਾਰ 15 ਦੇ ਅਗਜ਼ਾਕਰ ਦੇ ਨਾਮਰ ਫਰਮਿਕ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੱਖ ਸਾਬਤ ਵਿਰਧ ਸੇਰੀਆ ਕਾਲਤਾ ਤੋਂ ਸਹਾਜੀ ਦੀ ਫਰਸੀਦ ਤੋਂ ਜੋ ਸਵਾਲ ਸੁਬਿਲ ਸਿਕ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਪੁਰਾਂ ਦੇ ਸਾਨਮੁਖ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਪੂਰ ਕੀਤਾ ਹੈ। ਇਹਨਾਂ ਦੇ ਨਾਲ ਸੁਖਦੇਵ ਸਿੰਘ ਭਿੰਸਾ, ਸੁਚਿਆਸੀਕ ਲਗਾਹ, ਹੀਰਾਸੀਕ ਪਰਵਿੰਦਰ ਸਿੰਘ ਹੁੰਦਕ, ਜਦਨਵੀਰ ਸਿੰਘ ਠੀਮਾ, ਗੁਜਾਰ ਸਿੰਘ ਗਰਾਣੀ ਤੇ ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ। ਇਹ ਕੰਮ ਵਿੱਚ 3 12 2024 ਨੂੰ ਦੇਰਬਾਰ ਸਾਹਿਬ ਫਿਰ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਾਰੇ ਜੋ 12 ਤਾਂ ਨੇ ਜੋ ਵਾਸ਼ਰੂਮ ਨੇ ਉਹ ਤਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਸਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਤਨ ਕਰੇਗਾ ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਜਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਵਿੱਤਨੇਪੁਰ ਤੋਂ ਇਲਾਵਾ ਸੁਖਮਣ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਵਾਈ ਦਾੜੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਪਤੀ ਪਾਈ ਜਾਣੀ ਹੈ ਜਿਸੀ ਜਕਾ ਤਸਕ ਤੋਂ ਪਾਈ ਜਾਂਦੀ ਹੈ ਜਿਸ ਫੌਟ ਸਿੰਗਰ ਮੈਨੇਜਰ ਸਕਤਰੇ ਜੀ ਕਾਂਤ ਸਿੰਘ ਸਾਹਿਬ ਉਹ ਦੇਖਾਂ ਜਾਣ ਨਾਲ ਸਰਦਾਰ ਪ੍ਰਭਾਸ ਸਿੰਘ ਘੇੜਾ ਮੈਨੇਜਰ ਜੀ ਦਰਵਾਦ ਸਾਹਿਬ ਹੋਰ ਨਾਕੇ ਇਨਾਂ ਦੇ ਗੱਲ ਵਿੱਚ ਇਨਾਂ ਦੇ ਨਾਮ ਬੋਲੇ ਗਏ ਨੇ ਇਨਾਂ ਦੇ ਗੱਲ ਵਿੱਚ ਤਰਤੀ ਪਾਉਣ ਨੇ ਇਹ ਦਿੱਤੇ ਆਪਣੇ ਗਾਵੇਂ ਚ ਫਾਕੇ ਜਿਹਨੇ ਸੁਖਵੀਰ ਸਿੰਘ ਬਾਦਲ ਤੇ ਲੱਤ ਵਿੱਚ ਸੱਟ ਲੱਗੀ ਹੋਈ ਹੈ ਸਟਰ ਹੈ ਸੁਮਦੇਵ ਸਿੰਘ ਢੀਡ ਸਾਹਿਬ ਬਜ਼ੁਰਗ ਹੋਣ ਕਰਕੇ ਜਿਹੜੇ ਸੇਵ ਕਰਕੇ ਜਿਹੜੇ ਛੇਰ ਕਰਕੇ ਜਿਹੜੇ ਸੇਵਾ ਉਹ ਕਰਤ ਬਹੁਤ ਸਮਰਥਨੇ ਇਸ ਲਈ ਇਹਨਾਂ ਨੇ ਦੋ ਦੇ ਨਾ ਕੰਟਰੈਕਟਰ ਜੋੜੇ ਦੇ ਬਾਰ-ਬਾਰ ਸੀਰਦਰ ਬਾਦ ਸਾਹਿਬ ਦੇ ਬਾਰ-ਬਾਰ ਦੇ ਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਘਰ ਵਿੱਚ ਪਾ ਕੇ ਆਪਨੇ ਹੱਥ ਵਿੱਚ ਵਰਸ਼ਾ ਫੜ ਕੇ ਲੱਗਣਾ ਔਰ ਉਸ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗਾਲੇ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਦੋ ਦਿਨ ਦਾ ਫਿਸ਼ਰੀ ਦੇ ਸਰਸਾ ਦੋ ਦਿਨ ਤੱਕ ਸ਼੍ਰੀ ਦੰਦਮਸਰ ਤਰਵੰਦੀ ਸਾਹ ਕੋ ਦੋ ਦਿਨ ਸਿਰ ਦਰਬਾਰ ਸਾਹਿਬ ਸ਼੍ਰੀ ਮੁਖਸਨ ਸਾਹਿਬ ਸਾਤੇ ਦੋ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉਹਤੇ ਦਾ ਕੇ ਇਹਨਾਂ ਨੇ ਜਿਹੜੀ ਕੋਈ ਸੇਵਾ ਲੱਗੀ ਹੈ ਜੋ ਤੁਮ ਖਾ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਬਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸਤਿ ਸ੍ਰੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਅਰ ਤੇ ਬੈਠ ਕੇ ਬੋਲਦੇ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ ਜਿਹੜਾ ਟਾਈਮ ਹੋਇਆਗਾ ਇਹਨਾਂ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਕਰਵਾਰ ਦੇ ਮੋਢੇ ਬੈਠਣ ਦਾ ਈਸੀਐਫ ਤੇ ਬੈਠ ਕੇ ਚੋੜਾ ਪਾ ਕੇ ਆਪੋ ਤੇ ਬਰਸ਼ਾ ਪੜ ਕੇ ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਵਾਜ਼ਾ ਸਾਹਿਬ ਤੇ ਬਾਹਰ ਬੈਠਣਾ ਹੈ ਕੈਂਟਰਾਂ ਤੋਂ ਦੂਰ ਤੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹ ਤੁਹਾਨੂੰ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਸਾਜਣੇ ਦੇ ਜੇ ਨੇ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਲੋੜਾਂ ਦੀ ਸੇਵਾ ਕਰਨੀ ਹੈ ਔਰ ਉਹ ਸੇਵਾ ਜਿਹੜੇ ਸੇਵ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇਹ ਇੱਕ ਇੱਕ 파ਟ ਸੁਖਮਣ ਸਿੰਘ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਇਹ ਚੈਲੇਂਜ ਉਹ ਪਸਾਤੇ ਅਦਵਾਰਾ ਰਹੇ ਜੋ ਇੱਕ ਗੁਨਾਹਕ ਦਿੱਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਆਉਦੇ ਦੀ ਬਾੜੇ ਤੇ ਖਮੈਤਰੀ ਕੀਤੀ। ਇਹਦੇ ਜ਼ਗੀਰਕਾਰ ਪ੍ਰੇਮ ਸਿੰਘ ਚੰਦੂਲ ਮਾਦਰਾ, ਸੁਰਜੀਤ ਸਿੰਘ, ਵਿਕਰਮ ਸਿੰਘ ਬੰਜੇਠਾ, ਸੌਣ ਸਿੰਘ ਢੰਡਾਲ, ਵਿਨੇਸ਼ਰ ਸਿੰਘ, ਸ਼ਰਨਜੀਤ ਸਿੰਘ, ਚਰਨਜੀਤ ਸਿੰਘ, ਅਦੇਸ਼ ਪ੍ਰਤਾਪ ਸਿੰਘ। ਇਹ ਕੱਲ ਮਿਤੀ 3 12 24 ਨੂੰ 12 ਤੋਂ 1 ਵਜੇ ਤੱਕ ਸ਼ਿਰ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੇ ਸਫਾਈ ਕਰਨਗੇ ਤੇ ਮੈਨੇਜਰ ਜਿਹੜੇ ਦਰਬਾਰ ਸਾਹਿਬ ਕਿਸੇ ਵੀ ਡੂਤੀ علاقے ਦੀ ਅੱਲਾ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਜਿੰਨਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਫਾਟੇ ਮਾੜਨ ਦੀ ਸੇਵਾ, ਝਾੜੂ ਦੀ ਸੇਵਾ, ਪੋਚੇ ਦੀ ਸੇਵਾ ਕਰਨੀ ਹੈ ਔਰ 5 ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਰਬਾਰ ਦੇ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਨੂੰ ਸਿੱਖ ਪੰਥ ਦੇ ਰਾਜ ਸਿਖ ਰਵਾਇ ਕਰਦਾ ਨੈਤਿਕ ਆਧਾਰ ਗਿਆ ਚੁਕੀ ਹੈ ਦੇਸ਼ ਲਈ ਸਿੱਖਿਆ ਬਾਰ ਬਾਰਾਂ ਗ੍ਰੰਥ ਲਿਖੀਆਂ ਅਨੁਸਾਰ ਆਗਮਾਂ ਦੇ ਝੂਠੇ ਲਾਇਆ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਰਬਾਰ ਦੇ ਧਰਮ ਦੇ ਆਰੰਭ ਕਰਨ ਧਰਮ ਦੇ ਬੋਖਸ ਨਾ ਹੋਵੇ ਝੂਠੇ ਨਾ ਹੋਵੇ ਉਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾ ਲਾ ਕੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਮ ਪ੍ਰਾਣੇ ਡੈਲੀਗੇਟਾਂ ਦੇ ਨਾਮ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਜਿਹੜੀ ਕਾਲਤਖਸਬ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਰਜਿੰਦਰ ਸਿੰਘ <table> ਪ੍ਰਧਾਨ ਚੋਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਡਾ ਗੁਰਪ੍ਰਤਾਪ ਸਿੰਘ ਵਡਾਲਾ ਮਤ ਮਨਪੀਰ ਸਿੰਘ ਯਾਰੀ ਸੰਤਾ ਸਿੰਘ ਅੰਮ੍ਰਿਤਪੁਰੇ ਔਰ ਸ਼੍ਰੀ ਦੇਖਾਤਮ ਸਹਿਬ ਔਰ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਪੜਾਈ ਜਾਂਦੀ ਹੈ ਵਰਕਟ ਕਮੇਟੀ ਉਹ ਨਿਸ਼ਕੀਤਾ ਜਾਂਦਾ ਹੈ ਇਹ ਪ੍ਰਧਾਨ ਸਹਿਬ ਜਿਹਦਾ ਆਤਮਾ ਨੇ ਤਸਦੀਕ ਦਿੱਤੇ ਹਨ ਉਹ ਤਿੰਨ ਦਿਨ ਦੇ ਅੰਤਰਸਟਾ ਹਸਦੀਕ ਪ੍ਰਮਾਨ ਕਰਕੇ ਰਿਪੋਰਟ ਸ਼੍ਰੀ ਦੇਖਾਤਮ ਸਹਿਬ ਦੇਤੇ ਜਾਂਦੇ ਬਾਕੀ ਅਤੇ ਦਾਗੀ ਧੜਾ ਆਪਸਾਂ ਦੇ ਸੰਦੇਸ਼ ਹੋ ਕੇ ਬਾਕੀ ਤੇ ਦਾਗੀ ਧੜੇ ਦੇ ਨਾਂ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਜੁਬਾਰਾਂ ਤੇ ਜੋ ਕਿਸੇ ਦਿਨਾਂ ਤੋਂ ਸ਼ਾਪ ਰਿਆ ਹੋ ਗਿਆ ਦਾੜਿਆ ਬਾਕੀ ਅਤੇ ਦਾਗੀ ਧੜਾ ਆਪਣੇ ਅਲੱਗ ਰੰਗ ਚੁੱਲ੍ਹੇ ਸਬੇਕ ਤੇ ਚੁੱਲ੍ਹੇ ਸਬੇਕ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵਕਤ ਵਕਤ ਦੱਸਲੀ ਮਝਾਉਣੀ ਛੱਡ ਕੇ ਵਕਤ ਵਕਤ ਦੇ ਰਾਜ ਨਾਲ ਆਪਣੀ ਛੱਡ ਕੇ ਕਿਉਂਕਿ ਦੇਨ ਦਾ ਬਾਗੀ ਬਾਗੀ ਨੇ ਤੇ ਬਾਗੀ ਵੀ ਲਾਗੇ ਨੇ ਉਹ ਦਾਗਾ ਤੋਂ ਵੱਢ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਉਹਦੇ ਵੀ ਮਾੜੇ ਸੋਪਸ ਹੁਦਤਾਵੇਂ ਬਾੜੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਬਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਸਾਹੀ ਬਾਗੀ ਅਤੇ ਦਾਗੀ ਆਪੋ ਆਪਣੇ ਜੁਲੇਸ ਮੇਟ ਕੇ ਆਪੋ ਆਪਣੇ ਰਾਗ ਅਲਾਕਣੇ ਬੰਦ ਕਰਕੇ ਸ਼੍ਰੋਮਣੀ ਅਕਾਲੀ ਦਰ ਦੇ ਮਜਬੂਤੀ ਵਾਸਤੇ ਕਾਰਜ ਕਰ ਆਪਣੀਆਂ ਸਾਰੀਆਂ ਉਹਦਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪ ਕੋ ਆਪ ਆਪਣੇ ਵੱਖਰੇ ਸੁਰ ਨੇ ਮੇੜੀ ਦਾ ਜਰਾ ਹੈ ਵੱਖੋ ਵੱਖਰੇ ਸੁਣਾ ਬਰਾ ਹੈ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੇ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਤੇ ਬੰਦ ਕਰ ਅਤੇ ਦੋਵੇਂ ਤਰ੍ਹਾਂ ਆਪਣੇ ਹਉਮੈ ਤੇ ਗਿਆ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੱਖ ਸਾਹਿਬਾਂ ਨੇ ਫੈਸਲਾ ਕੀਤਾ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਦੇ ਮੌਤ ਹੀ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਦ ਕੀਤਾ ਆਖਿਰ ਹੈ ਸਖ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇਵਾਲੇ ਝੂਠੇ ਸਾਥ ਨੂੰ ਜਿਹੜੇ ਮੌਕੇ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵਿਭਾਗਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਰਬਾਨ ਨੇ ਔਰ ਸੰਗਤ ਦੇ ਵਗਦੇ ਉੱਤੇ ਸਿੰਘ ਸਰਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਪੁਰਖ ਸਾਹਿਬ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹ ਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਗ ਕੇ ਵਾਪਸ ਲਿਆ ਜਾਂਦਾ ਹੈ ਸਾਦਕਾ ਜਥੇਦਾਰਾਂ ਨੇ ਆਇਆ ਨੂੰ ਸਪਸ਼ਟੇ ਕਰਦੇ ਉਹ ਤੱਲੇ ਬਖਸ਼ ਨਹੀਂ ਹਨ ਕਿਉਂਕਿ ਉਹ ਤਾਂ ਰਹੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਦੇਣੇ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ माफी ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਹੋ ਸਪਸ਼ਟੇਕਰਨ ਅਤੇ ਤੁਹਾਡੇ ਸਾਥੇ ਸਾਥੀ ਜੋ ਪੱਤਰਕ ਹੈ ਉਹ ਸਾਰੀ ਜਾਣਕਾਰੀ ਵਾਸਤੇ ਜਨ ਤੱਕ ਆ ਦਿੱਤੀ ਜਾਏਗੀ ਉਹ ਜਿੱਥੇ ਜਨਤਾ ਕਰਾਂ ਕਿ ਜਿਸ ਇੱਥੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਰੇ ਨੂੰ ਮੁਆਫੀ ਦਿੱਤੀ ਸਿੰਘ ਸਾਬਾ ਨੇ ਇਹ ਵੀ ਫੈਸਲਾ ਕੀਤਾ ਕਿ ਕੱਲ 12 ਵਜੇ ਤੱਕ ਸਾਧ ਦਾ ਜਥੇਦਾਰ ਸ਼੍ਰੀ ਹਕਮ ਸਿੰਘ ਸਾਹਿਬ ਗਿਆਨੀ ਗੁਰਬਖਸ਼ ਸਿੰਘ ਉਹ ਦਿੱਤੀਆਂ ਹੋਈਆਂ ਸ਼੍ਰਮਿਕ ਕੰਪਨੀ ਵੱਲੋਂ ਸਾਰੀਆਂ ਸਬੂਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖਸ਼ ਸਿੰਘ ਜੋ ਸ਼੍ਰੀ ਹਕਮ ਸਿੰਘ ਸਾਹਿਬ ਦੇ ਸਾਹਮਣੇ ਗਰੰਟੀ ਲਾਏ ਹੋਏ ਨੇ ਉਹਨਾਂ ਦੀ ਤੌਰ ਤੇ ਲਈ ਬਖਸਾ ਤੋਂ ਅਮਰ ਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜੇਕਰ ਇਹ ਅਜ ਵੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮਵਾਕੀ ਨਹੀਂ ਲੱਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅਮਰ ਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਵਾਗਤਨਾ ਤੇ ਭੋਜਨ ਤੇ ਨਿਰੋਪਣਾਇ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਬੱਡੀ ਰੱਖ ਕੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਥੀ ਬਾਫੀ ਨਾਮ ਦੇ ਲੋਜਾਇਲ ਤੇ ਘਰਉਣ ਵਾਸਤੇ ਸਜੇ ਘਰਉਣ ਵਾਸਤੇ ਜੋ ਪੈਸਾ ਬੁਰਗਤੋਂ ਦਿੱਤੇ ਕੇ ਬੁਰਗਤ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਖਿਤ ਜਦੋਂ ਇਸ ਦੀ ਅਲਮਸਾ ਹੈ ਉਹ ਚੋਲੇ ਬੁਰਦਵਾਰਾ ਪ੍ਰਬੰਧਕ ਬੇਟੀ ਦੇ ਅਕਾਊਂਟ ਬ੍ਰਾਂਚ ਉਹ ਐਸੇ ਕੇਸੀ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਈ کریںਗੇ ਹਾਰ ਕੋ ਪੈਸੇ ਭਰਨੇ ਜ਼ਿੰਮੇਵਾਰ ਹੁਣ ਵੀ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਘੇੜਸਾ ਸੁੱਚਾ ਸਿੰਘ ਲਕਾੜ ਹੀਰਾ ਸਿੰਘ ਦਰਬੀਰ ਸਿੰਘ ਗੁਲਜਾਰ ਸਿੰਘ ਤੇ ਬਰਿੰਦਾ ਸਿੰਘ ਹੁੰਦਕ ਦੇ ਇੱਕ ਮੁਕੰਮਲਾ ਸ਼੍ਰੀ ਗਾਥੀ ਸਰ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਗਾਹੇ ਕੀਤਾ ਜਾਂਦਾ ਹੈ ਤੇ ਇੱਕ ਵਾਰ ਤੋਂ ਲੈ ਕੇ 350 ਸਾਰੇ ਵਰਕਰ ਇਸ ਤੇ ਲੱਖ 25000 ਬੋਟੇ ਲਾਣਗੇ ਔਰ ਉਹਨਾਂ ਬੋਟਿਆਂ ਦੇ ਪਾਲਣਾ ਦੇ ਕਰਨਗੇ ਪਿਛਲੇ ਦਿਨ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਘਰ ਤੋਂ ਲੈ ਕੇ ਇਹ ਰਵਾਇਦਾ ਰਹੀ ਜਾਏ ਕਿ ਸਤਿਗੁਰੂ ਸਾਹਿਬ ਇਹ ਪ੍ਰਾਤਿਪੁਰ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਯਦੋਂ ਕਿ ਇੱਕ ਆਫਸਰ ਸੈਕਟ ਦੇ ਵਿਦਵਾਨਾਂ ਦੇ ਇੱਕ 71 ਤਾ ਬੁਲਾਏ ਗਏ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ 71 ਤਾ ਬੁਲਾਏ ਗਏ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬੈਂਚਨਾਟ ਕਵਿਟੀ ਦਾ ਸਾਫਤਾ ਪ੍ਰਧਾਨ ਹੈ ਉਹਨੂੰ ਬੜੇ ਤੱਕ ਲੇਪ ਹੋਏ ਹਰਵਿੰਦਰ ਸਿੰਘ ਸਰਨਾ ਪ੍ਰਧਾਨ ਸਾਫਤਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਬੈਂਚਮੈਂਟ ਕਵਿਟੀ ਨੇ ਸਿੱਖ ਦੇ ਦਵਾਨਾ ਨੂੰ ਕਿਹਾ ਕਿ ਇਹ ਬੇਜੋੜੇ ਇਕੱਠਾ ਕੀਤਾ ਜਾ ਰਿਹਾ ਜਦੋਂ ਮਨਜੋਗ ਸਿੰਘ ਸਾਹਿਬ ਗਿਆ ਕਿ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਬਾਪਣੇ ਤੇ ਆਪਰੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਗ ਸਮਝੋ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਬਖਤ ਬਹੁਤ ਇੱਕ ਸੋਸ਼ਲ ਜੋ ਵਾਇਰਲ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਥਿਰਤਾ ਦਾ ਜ਼ਿਕਰ ਕੀਤਾ ਸਰਦਾਰਸੇ ਪ੍ਰਧਾਨ ਸ਼ੌਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਸੇਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਸੇਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫਾ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਇਨਸਾਫ ਦੀ ਸੰਥੀ ਰੋਕ ਦੱਸਿਆ ਕਿ ਇਹ ਦਰਜੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਸਾਰ ਨੇ ਸੁਣਿਆ ਔਰ ਬੇਸ਼ਰਮੀ ਵੀ ਹੱਥ ਬੋਲੋ ਹੋਏ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਪੁਰਸਨ ਜੀ ਦੇਤੇ ਪਹੁੰਚੀ ਤੇ ਉਹਨੇ ਇੱਕ ਦਿੱਤੀ ਸ਼੍ਰੀ ਅਕਾਲ ਪੁਰਸਨ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਚਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਸਤਾਵਾ ਦਰਾਂਕ ਨਹੀਂ ਹੈ ਸ਼੍ਰੀ ਅਕਾਲ ਪੁਰਸਨ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿਰ ਸਰਵਾਣਾ ਦੋ ਦਸੁਨਾ ਕਿ ਇਹ ਜੁਨੀਅਨ ਬਾਜੀ ਹੈ ਔਰ ਸਿੱਖ ਮਦਦਵਾਣਾ ਨਿੱਜੜ ਕਹਿ ਕੇ ਕਿਉਂਕਿ ਬਹੁਤੇ ਵੇਰਵਾਂ ਤੋਂ ਮਾਜਰ ਤੋਂ ਪ੍ਰਧਾਨ ਸ਼ੌਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਨਿਹਿਤ ਕਰਨਾ ਇਸ ਸਿੰਘ ਸਾਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰ ਮਿੰਟ ਸਿੰਘ ਸਰਦਾਰ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂੰ ਨਾ ਲਾਵੇ ਉਹ ਵੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਵਿਰਸਾ ਸਿੰਘ ਮਲਕੋਆ ਦੇਰੇ ਦੇਰੇ ਕਲਾਸ ਤੇ ਜਾਂਦੇ ਹਰਪ੍ਰੀਤ ਸਿੰਘ ਦੇ ਖਿਲਾਫ ਤੁਸੀਂ ਸਾਰੇ ਇਹ ਸੋਸ਼ਲ ਮੀਡੀਆ ਤੇ ਦੇਖਿਆ ਤਸ਼ੀਜੇ ਕਾਲ ਤੱਕ ਸਾਫੇ ਬਹੁਤ ਬੁਲਾਇਆ ਨ ਗਿਆ ਸਾਰੇ ਰਿਪੋਰਟਿੰਗ ਦੇ ਕੀਤੇ ਗਈ ਹੈ ਉਹਨੂੰ ਕਾਰਨਾ ਵੀ ਕੀਤੀ ਕਿ ਤੋਂ ਕੁਝ ਬੋਲੇ ਨਾ ਪਰ ਉਹਦੇ ਬਾਲਿਓ ਨੇ ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਕੁ ਬੋਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਯਾਨੀ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਉਹਨੂੰ ਜਾਰੀ ਰੱਖਿਆ ਹੈ ਇਸ ਸਾਥੇ ਅਜੂਨ ਪੰ ਸਿੰਘ ਸਰ ਬਾ ਵਾਰਨ ਕਾਰਨਾ ਕਰਦੇ ਨੇ ਸਖਤ ਕਾਰਨਾ ਕਰਦੇ ਨੇ ਕਿ ਉਹ ਆਪਣੀ ਜਵਾਬ ਬੰਦ ਕਰ ਲੈ ਜੇਕਰ ਉਹਨੇ ਇੱਦਾਂ ਦੀਆਂ ਚਿੱਪਣੀਆਂ ਕਰਦੀਆਂ ਬੰਦ ਨਾ ਕੀਤੀਆਂ ਚ ਰਗਲੀ ਹੋਣ ਵਾਲੀ ਇਕਤਰਤਾ ਦੇ ਵਿੱਚ ਉਹਦੇ ਖਿਲਾਫ ਇੱਕ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਪਿਛਲੇ ਦਿਨੀ ਸਾਧੂ ਦੇ ਵੀ ਕਫਰਾ ਬੜੀਆਂ ਕਿ ਸ਼੍ਰੋਮਣੀ ਅਕਾਲੀ ਦਾਮ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਉਸ ਵਰਕਰਾਂ ਜਾਗੂ ਉਹਨਾਂ ਨੇ ਇਹ ਗੱਲਾਂ ਕਹਿੰਦਾ ਕਿ ਜੱਥੇਦਾਰਾਂ ਦਾ ਗਰਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਰਾਦਰ ਨੂੰ ਮੁਆਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜ ਦੇ ਬਾਰੇ ਜੱਥੇਦਾਰਾਂ ਦਾ ਗਰਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਆਂ ਲੈ ਤੁਹਾਨੂੰ ਉਹਨਾਂ ਕੋਲੋਂ ਖਾ ਬਾਹਰ ਨਹੀਂ ਕੀਤਾ ਜਾਂਦਾ ਇਹਨਾਂ ਦੀਆਂ ਕਿਪੜੀਆਂ ਵੀ ਸ਼੍ਰੋਮਣੀ ਕਾਲਾ ਪੱਡ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੇ ਗਏ ਆ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਹੈ ਇਹਨਾਂ ਨੂੰ ਸਖਤ ਕਾਰਨਾਂ ਕੀਤੇ ਜਾਂਦੇ ਐ ਕਿ ਇਹਨਾਂ ਸੰਵਾਦਯੋਗ ਹਸਤੀਆਂ ਦੇ ਖਿਲਾਫ ਆਪਣ ਵਿਰਧਭਾਜੀ ਕਰਨ ਦੀ ਤੁਰੰਤ ਪੰਦ ਕਰ ਜੇਕਰ ਸਾਕੇ ਕਿਆ ਨੂੰ ਦੁਬਾਰਾ ਐਸੀ ਕੋ ਹਰਕਤ ਆਈ ਕੋ ਵਿਰਧਭਾਜੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਕ੍ਰਸ਼ਨ ਲਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫਿਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੰਧਾਨ ਸਹਿਤ ਜੇ ਨਾਲ ਅਸਥੀ ਹੈ ਦਿੱਤੇ ਨੇ ਉਹ ਵਰਕਰ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਦਰ ਜਾਣਕਾਰੀ ਸੀਰੇ ਕਾਫਰ ਸਾਹਿਬ ਤੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸਿੰਘ ਬਾਦਪਸਾਹਤ ਜੋ ਸੇਵਾ ਸੇਵਾ ਦਿੱਤੀ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਤੜਾਕਾ ਸ਼ਾਹ ਦੇ ਦੇ ਤੇ 11000 ਰੁਪਇਆ ਗੁਰੂ ਚਿ ਗੋਲਪੁਰ ਚ ਪਾ ਕੇ ਤੇ ਡਾਕਟਰ ਸਾਹਿਬ ਨੂੰ ਜੀ ਕੱਲ ਤੱਕ ਸਾਹਿਬ ਤੇ ਆ ਕੇ ਇਹ ਅਰਦਾਸ ਵਿਖੇ ਜਿ ਕਰਾਉਣੀ ਹੈ ਇਹ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਵਾ ਜਵਾਈ ਜਾਂਦੀ ਹੈ ਗਵਰਨਰ ਜੀ ਦਾ ਸਾਹਿਬ ਵੈਰੀ ਜੀ